Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਟਰੈਕਟਰ ਹੇਠਾਂ ਆਉਣ ਨਾਲ ਇੱਕ ਬੱਚੇ ਦੀ ਮੌਤ, ਦੋ ਗੰਭੀਰ ਜ਼ਖਮੀ, ਤਿੰਨੇ ਬੱਚੇ ਸਕੇ ਭਰਾ। ਮਾਮਲਾ ਹੈ ਕਾਦੀਆਂ ਦੇ ਪਿੰਡ ਖਾਰਾ ਦੇ ਡੇਰੇ ਦਾ, ਜਿੱਥੇ ਤੂੜੀ ਢੋਣ ਵਾਲਾ ਟਰੈਕਟਰ ਸੜਕ ਤੇ ਖੜਾ ਸੀ। ਡੇਰੇ ਤੇ ਹੀ ਰਹਿੰਦੇ ਇੱਕ ਪਰਿਵਾਰ ਦੇ ਤਿੰਨ ਬੱਚੇ ਜੋ ਕਿ ਉੱਥੇ ਖੇਡ ਰਹੇ ਸਨ, ਬੱਚਿਆਂ ਵੱਲੋਂ ਟਰੈਕਟਰ ਦਾ ਸੈਲਫ ਦਬਾ ਦਿੱਤਾ, ਜਿਸ ਨਾਲ ਉਹ ਸਟਾਰਟ ਹੋ ਕੇ ਪਲਟ ਗਿਆ, ਜਿਸ ਕਾਰਨ ਤਿੰਨੇ ਬੱਚੇ ਟਰੈਕਟਰ ਥੱਲੇ ਆ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ। ਬੱਚਿਆਂ ਦੀ ਉਮਰ 5 ਸਾਲ, 8 ਸਾਲ ਅਤੇ 9 ਸਾਲ ਦੱਸੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੋਨੀਆ ਅਤੇ ਮਾਮਾ ਰਸ਼ਪਾਲ ਸਿੰਘ ਨੇ ਦੱਸਿਆ ਕਿ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਲਈ ਗਈ ਸਾਂ ਤੇ ਮੈਨੂੰ ਕਿਸੇ ਨੇ ਦੱਸਿਆ ਕਿ ਤੁਹਾਡੇ ਬੱਚੇ ਟਰੈਕਟਰ ਹੇਠਾਂ ਆ ਗਏ ਹਨ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੇ ਦੋ ਬੱਚੇ ਗੰਭੀਰ ਜ਼ਖਮੀ ਸਨ। ਮੇਰਾ ਤੀਜਾ ਬੇਟਾ ਮੈਨੂੰ ਉੱਥੇ ਨਹੀਂ ਸੀ ਦਿਸ ਰਿਹਾ। ਜਦੋਂ ਟਰੈਕਟਰ ਨੂੰ ਚੁੱਕਿਆ ਤਾਂ ਮੇਰਾ ਬੇਟਾ 8 ਸਾਲਾਂ ਸਾਗਰ ਜੋ ਕਿ ਟਰੈਕਟਰ ਦੇ ਹੇਠਾਂ ਦੱਬਿਆ ਗਿਆ ਸੀ, ਜਿਸ ਦੀ ਕਿ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨੇ ਦੱਸਿਆ ਕਿ ਟਰੈਕਟਰ ਮਾਲਕ ਮੇਰੇ ਬੱਚਿਆਂ ਨੂੰ ਹਸਪਤਾਲ ਪਹੁੰਚਾਉਣ ਦੀ ਬਜਾਏ ਆਪਣਾ ਟਰੈਕਟਰ ਲੈ ਕੇ ਉੱਥੋਂ ਭੱਜ ਨਿਕਲਿਆ। ਉਹਨਾਂ ਕਿਹਾ ਕਿ ਦੱਸਿਆ ਜਾਂਦਾ ਹੈ ਕਿ ਉਹ ਨਾਲ ਦੇ ਪਿੰਡ ਭਗਤਪੁਰਾ ਦਾ ਸਾਬਕਾ ਸਰਪੰਚ ਹੈ। ਬੱਚਿਆਂ ਦੀ ਮਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਦੋਂ ਇਸ ਬਾਰੇ ਥਾਣਾ ਮੁਖੀ ਨਿਰਮਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੱਲ ਜੋ ਬੱਚੇ ਟਰੈਕਟਰ ਥੱਲੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਬੱਚੇ ਦੀ ਮੌਤ ਅਤੇ ਦੋ ਗੰਭੀਰ ਜ਼ਖਮੀ ਹੋ ਗਏ ਸਨ, ਸਾਡੇ ਵੱਲੋਂ ਕਾਨੂੰਨੀ ਕਾਰਵਾਈ ਕਰਦੇ ਹੋਏ ਮੁਜਰਮ ਤੇ ਬਣਦੀਆਂ ਧਾਰਾਵਾਂ ਲਗਾ ਕੇ ਪਰਚਾ ਦਰਜ ਕਰ ਲਿਆ ਗਿਆ ਹੈ। ਜਲਦ ਹੀ ਟਰੈਕਟਰ ਨੂੰ ਕਬਜ਼ੇ ਵਿੱਚ ਲੈ ਕੇ ਮੁਜਰਮ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਟਰੈਕਟਰ ਉਹ ਆਪਣਾ ਲੈ ਗਏ ਆ। ਆ ਵੇਖੋ, ਮੇਰੇ ਲੀੜੇ ਇੰਨੇ ਲਿਬੜੇ ਤੇ ਜਿਹੜੇ ਨਿਆਣੇ ਜ਼ਖਮੀ ਹੋਣੀਆਂ।
ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕੀ ਗੱਲ ਹੋਈ ਅੱਜ ਬੱਚਿਆਂ ਨੂੰ?
ਬੱਚਿਆਂ ਨੂੰ ਪਤਾ ਨਹੀਂ ਭਾਜੀ, ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਡਿੱਗ ਗਏ। ਮੈਨੂੰ ਤੇ ਮੈਂ ਘਰ ਨਹੀਂ, ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ, ਤੇ ਜਦੋਂ ਮੈਂ ਦੇਖੇ, ਜਦੋਂ ਮੈਨੂੰ ਸੁਣਾ ਗਿਆ ਵਾ, ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਉਹ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ। ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ। ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਕਿੰਨੀ ਉਮਰ ਸੀ ਮੁੰਡੇ ਦੀ?
8 ਸਾਲ ਦਾ ਆ।
ਦੂਜੇ ਜ਼ਖਮੀ ਹੋਏ ਉਹਨਾਂ?
ਇੱਕ 9 ਸਾਲ ਦਾ, ਇੱਕ 5 ਸਾਲ ਦਾ ਹੈ, ਜਿਹਦਾ ਚੂਲਾ ਟੁੱਟਾ ਆ।
ਔਰ ਜਿਹੜਾ ਦੀ ਮੌਤ ਹੋਈ ਉਹਦਾ ਨਾਂ ਕੀ ਬੱਚੇ ਦਾ?
ਉਹਦਾ ਸਾਗਰ ਨਾਮ ਹੈ।
ਤੇ ਤੁਹਾਨੂੰ ਮਿਲਣ ਵਾਸਤੇ ਲੱਗ ਇੱਥੇ ਤੁਸੀਂ ਰਹਿੰਦੇ ਕਿੱਥੇ ਤੁਸੀਂ?
ਅਸੀਂ ਰਹਿੰਦੇ ਉੱਚੇ ਠੀਕਰੀ ਵਾਲਾ ਤੇ ਅਸੀਂ ਇੱਥੇ ਤਾਂ ਰਹਿੰਦੇ ਕਿ ਸਾਡਾ ਉਧਰ ਅਜੇ ਮਕਾਨ ਨਹੀਂ ਬਣਿਆ, ਅਸੀਂ ਉੱਦਾਂ ਹੀ ਰਹਿੰਦੇ ਪਏ ਇੱਥੇ ਹਜੇ ਡੇਰੇ ਤੇ।
ਜੀ। ਜੀ।
ਹਾਂਜੀ।
ਤੇ ਕਿਸੇ ਦੇ ਕਿਰਾਏ ਤੇ ਰਹਿੰਦੇ ਪਏ ਹੋ ਜਾਂ ਉੱਦਾਂ ਹੀ ਦਿਹਾੜੀ?
ਨਹੀਂ, ਉੱਦਾਂ ਹੀ ਰਹਿੰਦੇ ਹਜੇ ਤੇ ਕਿਰਾਇਆ ਨਹੀਂ ਲੈਂਦੇ, ਉਹ ਚੰਗੇ ਨੇ।
ਤੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ?
ਉਹ ਸਾਰੇ ਜਾਣੇ ਚੰਗੇ ਭਲੇ ਵਾਕਬ ਹੀ ਸੀਗੇ, ਤਾਂ ਉਹ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਹਾ ਨਾ ਚੜੋ, ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ। ਅੱਗੋਂ ਬੱਚਿਆਂ ਦਾ ਹੀ ਕਸੂਰ ਕੱਢਦੇ, ਆਪਣਾ ਨਹੀਂ ਮੰਨਦੇ ਉਹ। ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਆ?
ਬੰਦੇ ਕਿੱਥੋਂ ਦੇ ਆ?
ਬੱਚੇ ਭਗਤਪੁਰੇ ਦੇ ਆ।
ਨਾਂ ਦਾ ਪਤਾ ਹੈ?
ਨਾ, ਪਤਾ ਨਹੀਂ, ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ, ਮੇਨ ਸਰਪੰਚ ਉਹੀ ਆ।
ਜਿਸ ਤਰ੍ਹਾਂ ਬੱਚਿਆਂ ਨੂੰ ਜ਼ਖਮੀ ਕੀਤਾ ਹੈ, ਹੋਰ ਵੀ ਪੂਰਾ ਹੋ ਗਿਆ, ਕੀ ਮੰਗ ਕਰਦੇ ਹੋ?
ਮੰਗ ਭਾਜੀ ਮੇਰੀ ਇਹੋ, ਮੇਰਾ ਬੱਚਾ ਚਾਹੇ ਮੋੜ ਦੇਣ, ਬੱਚਾ ਮੋੜ ਦੇਣ। ਮੇਰਾ ਹੋਣੀ ਚਾਹੀਦੀ ਹੈ, ਮੇਰਾ ਬੱਚਾ ਮੋੜ ਦੇਣ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਏਡੀ ਔਖੀ ਤੁਹਾਨੂੰ ਪਤਾ ਬੱਚੇ ਪਾਲੀ ਦੇ, ਸੌਖੇ ਪਾਲੀ ਦੇ ਆ ਬੱਚੇ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਆਈ ਸੀ।
ਪੁਲਿਸ ਟਰੈਕਟਰ ਲੈ ਕੇ ਗਈ ਜਾਂ ਉਹ ਸਰਪੰਚ ਘਰ?
ਨਹੀਂ, ਪੁਲਿਸ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਗਏ ਸੀ ਕੱਢ ਕੇ ਉਹ।
ਤੇ ਆਹ ਕਿਹਦਾ ਟਰੈਕਟਰ ਹੈ?
ਇਹ ਉਹਨਾਂ ਦਾ ਹੀ ਹੈ ਵੀ, ਟਰਾਲੀ ਉਹਨਾਂ ਦੀ ਹੈ।
ਟਰਾਲੀ ਉਹਨਾਂ ਦੀ?
ਹਾਂਜੀ।
ਇਹ ਤੇ ਇੱਥੇ ਛੱਡ ਕੇ ਭੱਜ ਗਏ?
ਇਹ ਇੱਥੇ ਲੱਗੀ ਰਹਿਣ ਦੇ ਤੇ ਬੂਹੇ ਵੀ ਖੁੱਲੇ ਉੱਦਾਂ ਹੀ ਛੱਡ ਗਏ ਸਾਡੇ।
ਰਿਸ਼ਪਾਲ ਸਿੰਘ।
ਕੀ ਲੱਗਦੇ ਤੇਰੇ ਇਹਦਾ?
ਮੇਰਾ ਭਣੇਵਾਂ ਲੱਗਦਾ ਜੀ।
ਕੀ ਕਹਿਣਾ ਚਾਹੁੰਦੇ ਕਿਸ ਤਰ੍ਹਾਂ accident?
ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਪਤਾ ਅੱਗੇ ਕੰਮ ਕਰਕੇ ਗੁਜ਼ਾਰਾ ਕਰਦੇ, ਮੇਰੇ ਭਾਜੀ ਹੁਣੀ ਵੀ ਗੁਜ਼ਾਰਾ ਕਰਦੇ। ਇਹਨਾਂ ਨੂੰ ਇਹ ਪੁਲਿਸ ਆਉਣ ਤੋਂ ਪਹਿਲਾਂ ਟਰੈਕਟਰ ਲੈ ਗਏ, ਟਰੈਕਟਰ ਟਰਾਲੀ। ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਟਰਾਲੀ ਕਬਜ਼ੇ 'ਚ ਲਈ ਹੈ ਤੁਸੀਂ? ਘਰ ਲੱਗੀ ਹੋਈ ਹੈ?
ਹਾਂਜੀ, ਵਿਖਾ।
ਤੇ ਮੰਗ ਕੀ ਉਹਨਾਂ ਵਾਸਤੇ ਕਰਦੇ ਹੋ?
ਮੰਗ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਕੱਲ 4, 4:30 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਕਿਸੇ ਮੋਹਤਬਰ ਬੰਦੇ ਦਾ ਕਿ ਖਾਰਾ ਪਿੰਡ ਤੋਂ ਜਿਹੜੀ ਠੀਕਰੀਵਾਲ ਨੂੰ ਸੜਕ ਜਾਂਦੀ ਹੈ, ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ, ਇੱਕ 10 ਸਾਲ ਦਾ, ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ, ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ 'ਚ ਡਿੱਗ ਪਿਆ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ, ਉਹਨਾਂ ਦੇ ਸੱਟਾਂ ਲੱਗੀਆਂ ਨੇ। ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ। ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲੇ ਭੇਜਿਆ ਸੀ ਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਅਸੀਂ
ਤੇ ਦੋਸ਼ੀ ਦਾ ਨਾਮ ਕੀ ਤੇ ਟਰੈਕਟਰ ਵਾਲੇ ਦਾ?
ਉਹਦਾ ਨਾਂ ਅਜੇ ਛੋਟਾ ਦੇਬੀ ਦੇਬੀ ਕਹਿੰਦੇ ਆ, ਪਤਾ ਪੂਰਾ ਲੱਗ ਜਾਏਗਾ ਹੁਣ ਜਲਦੀ ਜਿਹੜਾ ਉਹ।
ਕਿਹੜੀ ਧਾਰਾ ਲੱਗੀ ਹੈ?
ਉਹਦੇ 304 ਏ, 337, 338 ਆਈਪੀਸੀ ਦੀਆਂ ਬਣਦੀਆਂ, ਬੀਐਨਐਸ ਨੂੰ ਕਨਵਰਟ ਕਰਕੇ।
ਔਰ ਟਰੈਕਟਰ ਕਬਜ਼ੇ 'ਚ ਲੈ ਲਿਆ?
ਟਰੈਕਟਰ ਵੀ ਲੈ ਲਾਂਗੇ।
ਇਹ ਕਬਜ਼ੇ ਹੋ ਗਿਆ?
ਨਹੀਂ, ਅਜੇ ਨਹੀਂ ਲਿਆ, ਲੈ ਲਾਂਗੇ। ਟਰੈਕਟਰ ਉੱਥੋਂ ਭਜਾ ਕੇ ਲੈ ਗਏ ਸੀਗੇ ਤੇ ਉਹ ਵੀ ਲੈ
ਔਰ ਛੋਟੇ ਬੱਚੇ ਦੇ ਦੋ ਜ਼ਖਮੀ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਹਾਲਤ?
ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ, ਉਹਦੀ ਲੱਤ ਟੁੱਟ ਗਈ, ਉਹਦਾ ਇਲਾਜ ਚੱਲ ਰਿਹਾ। ਇੱਕ ਠੀਕ ਹੈ, ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਤੇ ਘਰੇ ਭਿਜਵਾ ਦਿੱਤਾ ਸੀ, ਉਹ ਠੀਕ ਹੈ।
ਤੇ ਦੂਸਰਾ ਪੋਸਟਮਾਰਟਮ ਹੋ ਗਿਆ?
ਦੂਸਰੇ ਦਾ ਅੱਜ ਪੋਸਟਮਾਰਟਮ ਹੋ ਗਿਆ।
ਬੱਚਿਆਂ ਨੂੰ ਘਰ ਵੱਲ ਲਾਸ਼ ਮਿਲ ਗਈ ਬੱਚੇ ਦੀ?
ਮਿਲ ਗਈ, ਲਾਸ਼ ਉਹਨਾਂ ਦੇ ਹਵਾਲੇ ਕਰਤੀ ਹੈ ਤੇ ਹੁਣ ਉਹ ਆਪਣਾ ਜੋ ਵੀ ਹੈਗਾ ਅੱਗੇ ਕਾਰਵਾਈ ਕਰ।